ਸਾਡੇ ਸਰਹੰਦ ਅਨਾਜ ਮੰਡੀ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਦੀ ਜਤਿੰਦਰ ਸਿੰਘ ਮਾਨ ਦੀ ਪ੍ਰਧਾਨਗੀ ਹੇਠ ਮੀਟਿੰਗ ਹੋਈ ਆ। 28 ਤਰੀਕ ਨੂੰ ਸਾਡੀ ਜੋ punjab ਪੱਧਰ ਦੀ ਤਲਵੰਡੀ ਭਾਈ ਕੀ ਵਿਖੇ ਜਿਹੜੀ ਮੀਟਿੰਗ ਹੋ ਰਹੀ ਆ। ਆਪਾਂ ਦੇਖਿਆ ਪਿਛਲੇ ਸਾਲ ਸਾਨੂੰ ਜੀਰੀ ਦੇ ਵਿੱਚ ਬੜੀਆਂ ਦਿੱਕਤਾਂ ਆਈਆਂ। ਸਾਡੇ ਨਾਲ ਇਹ ਹਰਿਆਣਾ ਸੂਬਾ, ਹਰਿਆਣੇ ਦੇ ਵਿੱਚ ਜੋ ਸਾਡੀ ਸੈਂਟਰ ਸਰਕਾਰ ਵੱਲੋਂ ਆੜ੍ਹਤ ਤੇ ਕੱਟ ਲਾਇਆ ਜਾ ਰਿਹਾ, ਲੇਬਰ ਤੇ ਕੱਟ ਲਾਇਆ ਜਾ ਰਿਹਾ। ਹੁਣ ਸਾਡੇ ਨਾਲ ਇਹ ਹਰਿਆਣਾ, ਹਰਿਆਣੇ ਦੇ ਵਿੱਚ ਉਹਨਾਂ ਨੇ ਜਿਹੜੀ ਆੜ੍ਹਤ ਪੂਰੀ ਜਿਹੜੀ ਹੈਗੀ ਐਲਾਨ ਕਰਤਾ ਵੀ ਅਸੀਂ ਪੂਰੀ ਦੇਵਾਂਗੇ। ਅਸੀਂ ਵੀ ਕਹਿੰਦੇ ਹਾਂ ਵੀ ਸਾਡੀ punjab ਸਰਕਾਰ ਸਾਡਾ ਜਿਹੜਾ 10 ਰੁਪਏ ਕੱਟ ਬਣਦਾ ਉਹ ਸਾਨੂੰ ਪੂਰਾ ਦੇਵੇ। ਜਿਸ ਤਰ੍ਹਾਂ ਐਫਸੀਆਈ ਜਿੱਥੇ ਮੰਡੀਆਂ 'ਚ ਮਾਲ ਖਰੀਦਦੀ ਹੈ, ਉੱਥੇ ਲੇਬਰ ਪੂਰੀ ਨਹੀਂ ਮਿਲਦੀ ਹੈਗੀ। ਉਹਦੇ ਸੰਬੰਧ 'ਚ ਵੀ ਉੱਥੇ ਜਿਹੜੀ ਹੈਗੀ punjab ਪੱਧਰ ਦੀ ਮੀਟਿੰਗ ਹੋਣ ਜਾ ਰਹੀ ਹੈ। ਅੱਗੇ ਵੀ ਅਸੀਂ ਐਫਸੀਆਈ ਮੂਹਰੇ ਧਰਨੇ ਦਿੱਤੇ ਆ। ਇਹ ਜਿਹੜੀਆਂ ਹੋਰ ਵੀ ਮੰਗਾਂ, ਉਹਨਾਂ ਬਾਰੇ punjab ਪੱਧਰ ਦਾ ਜੋ ਫੈਸਲਾ ਹੋਊਗਾ, ਅਸੀਂ ਸਾਰੇ ਉੱਥੇ ਜੋ ਸਾਡੇ punjab ਦੇ ਪ੍ਰਧਾਨ ਨੇ, ਜਿੰਨੇ ਸਾਰੇ punjab ਦੇ ਆੜ੍ਹਤੀ ਫੈਸਲਾ ਕਰਨਗੇ, ਉਹ ਸਾਡੇ ਲਾਗੂ ਹੋਊਗਾ।